ਹੁਣ ਜ਼ਰੂਰਤ ਹੈ ਅੱਜ ਦੇ ਸਮੇਂ ਅੰਦਰ ਪਹਿਲਾਂ ਤਾਂ ਇਹ ਧਿਆਨ ਕਰਨਾ ਚਾਹੀਦਾ ਵੀ ਸਾਡੇ ਕੋਲ ਪੂਰਾ ਗੁਰੂ ਕਿਹੜਾ ਹੈ। ਅੱਜ ਤਾਂ ਕਲਯੁਗ ਦੇ ਸਮੇਂ ਅੰਦਰ ਬੜੇ ਹੀ ਜਿਹੜੇ ਬਹੁਤ ਬੈਠੇ ਨੇ ਗੁਰੂ ਦੀ ਬਰਾਬਰੀ ਪਏ ਕਰਦੇ ਨੇ, ਬਹੁਤ ਦੇਖਣ ਨੂੰ ਤੁਹਾਨੂੰ ਮਿਲ ਜਾਣਗੇ, ਪਰ ਆਪਣੇ ਆਪ ਨੂੰ ਜਿਹੜੀ ਫੀਲਿੰਗ ਲੈਂਦੇ ਨੇ ਉਹ ਗੁਰੂ ਵਾਲੀ ਲੈਂਦੇ ਨੇ। ਪਰ ਸਿੱਖ ਨੂੰ ਇਸ ਗੱਲ ਤੋਂ ਸੁਚੇਤ ਹੋਣਾ ਪਵੇਗਾ, ਸਿੱਖ ਨੂੰ ਧਿਆਨ ਕਰਨਾ ਪਊਗਾ ਵੀ ਮੈਂ ਸਾਨੂੰ ਹੁਕਮ ਹੋ ਗਿਆ ਪੂਰੇ ਗੁਰੂ ਦੇ ਲੜ ਲੱਗਣਾ। ਆਪਾਂ ਸੁਖਮਨੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਦਾ ਪਾਠ ਕਰਦੇ ਆ ਨਾ, ਉੱਥੇ ਮਹਾਰਾਜ ਨੇ ਵੇਰਵਾ ਪਾਇਆ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਨਕ ਪੂਰਾ ਪਾਇਆ ਪੂਰੇ ਕੇ। ਅਸੀਂ ਅਧੂਰੇ ਦੇ ਗੁਣ ਨਹੀਂ ਗਾਉਣੇ, ਜਿਹੜਾ ਆਪ ਹੀ ਅਧੂਰਾ ਅਸੀਂ ਉਹਦੇ ਗੁਣ ਕਿਉਂ ਗਾਈਏ? ਆਪਾਂ ਅਸੀਂ ਉਹਦੇ ਗੁਣ ਗਾਉਣੇ ਨੇ ਜਿਹੜਾ ਪੂਰਾ ਹੈ। ਹੁਣ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਆ ਨਾ, ਇਹਦੇ ਵਿੱਚ ਮਹਾਰਾਜ ਨੇ ਜਦੋਂ ਪੂਰੇ ਦੀ ਗੱਲ ਕੀਤੀ ਹੈ ਨਾ, ਕਿਉਂਕਿ ਇਹ ਸ਼ਬਦ ਹੈ ਗੁਰ ਪੂਰਾ ਆਰਾਧਿਆ। ਬੇਨਤੀ ਕਰਦੇ ਆ ਮਹਾਰਾਜ ਕਹਿੰਦੇ ਨੇ ਪਿਆਰਿਓ, ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ, ਜਿਨ ਪੰਚ ਮਾਰ ਬਿਦਾਰ ਗੁਦਾਰੇ ਸੋ ਪੂਰਾ ਇਹ ਕਲੀ ਰੇ। ਕਲੀ ਕਹਿੰਦਾ ਕਲਯੁਗ ਦੇ ਵਿੱਚ ਪੂਰਾ ਕੌਣ ਹੈ? ਉਹ ਤਾਂ ਕੇਵਲ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ, ਨਹੀਂ ਤਾਂ ਗੁਰਮੁਖੋ ਜਿਨ ਮਿਲ ਮਾਰੇ ਪੰਚ ਸੂਰਬੀਰ, ਬਾਕੀ ਕੋਈ ਕਾਮ ਵਿੱਚ ਫਸਿਆ ਪਿਆ, ਕੋਈ ਕ੍ਰੋਧ ਵਿੱਚ ਫਸਿਆ ਪਿਆ, ਕੋਈ ਲੋਭ ਦੇ ਵਿੱਚ ਫਸਿਆ ਪਿਆ, ਕੋਈ ਹੰਕਾਰ ਦੇ ਵਿੱਚ ਫਸਿਆ ਪਿਆ। ਇਹਨਾਂ ਪੰਜਾਂ ਨੇ ਤਾਂ ਇਹ ਕਿਉਂ ਸਾਡੇ ਸਰੀਰ ਦੇ ਵਿੱਚ ਨੇ, ਪਰ ਇਹਨਾਂ ਨੂੰ ਵਸ ਤੇ ਕਿਸੇ ਵਿਰਲੇ ਵਿਰਲੇ ਹੀ ਕੀਤਾ ਹੈ। ਇਹ ਪੰਜ ਸਾਡੇ ਸਰੀਰ ਦੇ ਵਿੱਚ ਮੌਜੂਦ ਨੇ। ਤਾਂ ਹੀ ਮਹਾਰਾਜ ਦੀ ਬਾਣੀ ਨੇ ਕਿਹਾ ਸੀ, ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਇਹ ਪੰਜ ਬੈਠੇ ਹੋਏ ਨੇ, ਪਰ ਜਿਨ੍ਹਾਂ ਨੇ ਇਹਨਾਂ ਨੂੰ ਪੰਜਾਂ ਨੂੰ ਮਾਰ ਲਿਆ ਉਹ ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਪੜ੍ਹਦੇ ਹੋ, ਮਹਾਰਾਜ ਦਸਾਂ ਪਾਤਸ਼ਾਹਾਂ ਇਤਿਹਾਸ ਆਪਾਂ ਪੜ੍ਹਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਨੂੰ ਪਤਾ ਸੀ ਵੀ ਸਾਡੇ ਜਾਣ ਤੋਂ ਬਾਅਦ ਦੇਹਧਾਰੀ ਵੀ ਗੁਰੂ ਬਹੁਤ ਉੱਠਣੇ ਨੇ, ਤਾਂ ਅਜੇ ਤਾਂ ਮਹਾਂਪੁਰਖ ਕਹਿੰਦੇ ਨੇ ਅਜੇ ਤਾਂ ਹੋਰ ਬੜੇ ਉੱਠਣੇ ਨੇ, ਪਰ ਸਿੱਖ ਨੇ ਸੁਚੇਤ ਰਹਿਣਾ ਵੀ ਅਸੀਂ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗਣਾ, ਕਿਉਂਕਿ ਇਸਰਾਣਾ ਸਾਹਿਬ ਤੇ ਕੇਵਲ ਪ੍ਰਚਾਰ ਹੀ ਇਹ ਹੈ ਵੀ ਅਸੀਂ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਉਪਾਸਕ ਬਣਨਾ, ਸੇਵਕ ਬਣਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰਨੀ ਹੈ।
ਆਪਣੀ ਗੱਲ ਤੇ ਮਹਾਂਪੁਰਖ ਕਰਨ ਹੀ ਨਹੀਂ ਦਿੰਦੇ, ਉਹ ਆਪਣਾ ਨਾਂ ਹੀ ਨਹੀਂ ਲੈਣ ਦਿੰਦੇ ਬਿਲਕੁਲ। ਆਪਣੀ ਤਾਂ isranasahib ਵਾਲੇ ਮਹਾਂਪੁਰਖ ਫੋਟੋ ਵੀ ਨਹੀਂ ਲਾਉਣ ਦਿੰਦੇ। ਜਿਸ ਘਰ ਵਿੱਚ ਫੋਟੋ ਵੇਖ ਲੈਂਦੇ ਨੇ ਤਰਵਾ ਦਿੰਦੇ ਨੇ, ਕਹਿੰਦੇ ਨਾ ਕੱਲ੍ਹ ਨੂੰ ਸਾਡੀ ਫੋਟੋ ਅੱਗੇ ਤੁਸੀਂ ਧੂਪਾਂ ਲਾਉਣ ਲੱਗ ਜਾਓ। ਕਹਿੰਦੇ ਨਹੀਂ, ਸਾਡੀ ਫੋਟੋ ਨਾ ਲਾਓ, ਲਾਣੀ ਹੈ ਤੇ ਏਕ ਓੰਕਾਰ ਸ਼ਬਦ ਦੀ ਲਾਓ, ਹੋਣੀ ਚਾਹੀਦੀ। ਉਹ ਸਾਡੇ ਘਰਾਂ ਵਿੱਚ ਹੈ ਨਹੀਂ। ਸ਼ਬਦ ਦੀ ਫੋਟੋ ਹੋਣੀ ਚਾਹੀਦੀ ਹੈ। ਸ਼ਬਦ ਹੈ ਇੱਕ ਓੰਕਾਰ, ਜਿੱਥੋਂ ਸਾਰੀ ਬਾਣੀ ਆਈ ਹੈ, ਜਿੱਥੋਂ ਸਾਰੀ ਬਾਣੀ ਦੀ ਆਰੰਭਤਾ ਹੋਈ ਹੈ, ਜਿੱਥੋਂ ਸਾਰਾ ਗੁਰੂ ਗ੍ਰੰਥ ਸਾਹਿਬ ਆਰੰਭ ਹੋਇਆ। ਇੱਕ ਓੰਕਾਰ, ਇਹ ਸ਼ਬਦ ਦੀ ਫੋਟੋ ਸਾਡੇ ਘਰ ਵਿੱਚ ਹੋਣੀ ਚਾਹੀਦੀ ਹੈ, ਇਹਦਾ ਸਤਿਕਾਰ ਕਰਨਾ ਚਾਹੀਦਾ ਹੈ। ਔਰ ਮਾਫ ਕਰਿਆ ਜੇ, ਜਿੰਨਾ ਸਮਾਂ ਮਿਲੇ ਸਵੇਰੇ ਉੱਠ ਕੇ ਕੁਝ ਨਾ ਕੁਝ ਇੱਕ ਓੰਕਾਰ ਜੀ ਦਾ ਜਾਪ ਵੀ ਕਰਨਾ ਚਾਹੀਦਾ। ਮੈਂ ਨਹੀਂ ਕਹਿੰਦਾ, ਮਾਫ ਕਰੇ, ਭਾਈ ਗੁਰਦਾਸ ਜੀ ਨੂੰ ਪੜ੍ਹੋਗੇ ਨਾ, ਭਾਈ ਗੁਰਦਾਸ ਜੀ ਵੀ ਇਹ ਗੱਲ ਕਹਿੰਦੇ ਜੇ। ਭਾਈ ਗੁਰਜਾ ਗੁਰਦਾਸ ਜੀ ਕਹਿੰਦੇ ਨੇ, ਕੁਰਬਾਨੀ ਤਿਨਾਂ ਗੁਰਸਿੱਖਾਂ ਪਿਛਲੀ ਰਾਤੀ ਉੱਠ ਬਹੰਦੇ, ਕੁਰਬਾਨੀ ਤਿਨਾਂ ਗੁਰਸਿੱਖਾਂ ਅੰਮ੍ਰਿਤ ਵੇਲੇ ਸਰ ਨਾ ਵੰਦੇ। ਹੁਣ ਅਗਲਾ ਬਚਨ ਹੈ, ਕੁਰਬਾਨੀ ਤਿਨਾਂ ਗੁਰਸਿੱਖਾਂ ਹੋਏ ਇੱਕ ਮਨ ਗੁਰ ਜਾਪ ਜਪੰਦੇ। ਕਿਹਦਾ ਜਾਪ ਕਰੋਗੇ ਭਲਾ? ਗੁਰ ਇੱਕ ਓੰਕਾਰ ਜੀ ਦਾ ਜਾਪ ਭਾਵੇਂ ਪੰਜ ਮਿੰਟ ਕਰ ਲਓ, ਭਾਵੇਂ ਦਸ ਮਿੰਟ ਕਰ ਲਓ, ਉਦੋਂ ਬਾਅਦ ਬਾਣੀ ਪੜ੍ਹ ਲਓ। ਪਹਿਲਾਂ ਬੈਠ ਕੇ ਚੌਂਕੜਾ ਮਾਰ ਕੇ ਪੰਜ ਦਸ ਮਿੰਟ ਇੱਕ ਓੰਕਾਰ ਜੀ ਦਾ ਜਾਪ ਕਰੋ, ਕਿਉਂਕਿ ਭਾਈ ਗੁਰਦਾਸ ਨੇ ਬੜੀ ਡਿਟੇਲ ਦਿੱਤੀ ਆ ਸਾਨੂੰ ਆਪਣੀਆਂ ਵਾਰਾਂ ਦੇ ਵਿੱਚ। ਜੇ ਇਸ਼ਨਾਨ ਪਾਣੀ ਕਰ ਲਿਆ ਤਾਂ ਫਿਰ ਇਦਾਂ ਨਹੀਂ ਵੀ ਆਪਾਂ ਸੋ ਜਾਣਾ, ਨਹੀਂ, ਪਰਮਾਤਮਾ ਦੀ ਵਡਿਆਈ ਕਰਨੀ, ਜਾਪ ਕਰਕੇ ਸਿਮਰਨ ਕਰਨਾ। ਇੱਥੇ ਮਹਾਰਾਜ ਨੇ ਬਾਣੀ 'ਚ ਗੱਲ ਹੀ ਕਹੀ ਹੈ ਨਾ, ਤੇ ਮਹਾਰਾਜ ਜੀ ਪਾਤਸ਼ਾਹ ਕਹਿੰਦੇ ਨੇ ਜਿਹਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕੀਤਾ ਨਾ, ਜਿਹਨੇ ਉਹਨੂੰ ਯਾਦ ਕੀਤਾ, ਉਹਨੂੰ ਮਹਾਰਾਜ ਨੇ ਨਿਹਾਲ ਕਰ ਦਿੱਤਾ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਭਾਈ ਸਵੇਰੇ ਉੱਠ ਕੇ, ਅਸਲ ਵਿੱਚ ਤਾਂ ਜੇ ਬਾਣੀ ਦੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੰਨਣ ਵਾਲੇ ਬੈਠੇ ਹਾਂ, ਸਿੱਖ ਕਦੀ ਵੀ ਜ਼ਿੰਦਗੀ ਵਿੱਚ ਆਲਸੀ ਨਹੀਂ ਹੋਣਾ ਚਾਹੀਦਾ। ਜੇ ਆਲਸ ਹੈ ਫਿਰ ਉਹ ਸਿੱਖ ਨਹੀਂ ਕੁਹਾ ਸਕਦਾ, ਕਿਉਂਕਿ ਮਹਾਰਾਜ ਕਹਿੰਦੇ ਨੇ ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਪੁੰਚ, ਧਿਆਏਂਦਿਆਂ ਤੂੰ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਮਹਾਰਾਜ ਕਹਿੰਦੇ ਨੇ ਸਿੱਖ ਉਦਮੀ ਹੋਣਾ ਚਾਹੀਦਾ। ਜੇ ਸਾਡੇ ਕੋਲ ਉਦਮ ਹੋਏਗਾ ਫਿਰ ਤੁਸੀਂ ਇਸ਼ਨਾਨ ਵੀ ਕਰ ਲੋਗੇ, ਆਲਸ ਹੋ ਜਾਏਗਾ ਫਿਰ ਸੁੱਤੇ ਰਹਿ ਜਾਂਗੇ ਆਪਾਂ। ਉਦਮ ਹੋਏਗਾ ਨਾ ਫਿਰ ਜ਼ਰੂਰ ਇਸ਼ਨਾਨ ਪਾਣੀ ਕਰੋਗੇ। ਜੇ ਆਲਸ ਹੋਇਆ ਫਿਰ ਨਹੀਂ ਇਸ਼ਨਾਨ ਪਾਣੀ ਆਪਾਂ ਕਰ ਸਕਦੇ, ਫਿਰ ਤਾਂ ਸੁੱਤੇ ਹੀ ਰਹਿ ਜਾਣਾ, ਫਿਰ ਤਾਂ ਉਦੋਂ ਹੀ ਪਤਾ ਲੱਗ ਜਾਣਾ ਦਿਨ ਚੜ੍ਹ ਜਾਣਾ। ਪਰ ਸਿੱਖ ਕਦੀ ਵੀ ਆਲਸੀ ਨਹੀਂ ਹੋਣਾ ਚਾਹੀਦਾ, ਉਦਮੀ ਹੋਣਾ ਚਾਹੀਦਾ। ਬਾਣੀ ਵੀ ਇਹ ਗੱਲ ਕਹਿੰਦੀ ਹੈ। ਜਿਹੜੇ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਦੇ ਨਾ, ਸਿਮਰਨ ਕਰਦੇ ਨੇ, ਦੇਖੋ ਜਿੰਨੇ ਵੀ ਮਹਾਂਪੁਰਖ ਹੋਏ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਜਿਨ੍ਹਾਂ ਦੀ ਬਾਣੀ ਹੈ, ਸਾਰੇ ਮਹਾਂਪੁਰਖਾਂ ਨੇ ਜ਼ਿੰਦਗੀ ਦੇ ਅੰਦਰ ਪਰਮਾਤਮਾ ਦੇ ਨਾਮ ਦੀ ਭਗਤੀ ਕੀਤੀ ਹੈ। ਫਿਰ ਪਰਮਾਤਮਾ ਨੇ, ਰੱਬ ਨੇ ਜਿਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕੀਤੀ, ਮਹਾਰਾਜ ਨੇ ਉਹਨਾਂ ਨੂੰ ਕਿੰਨਾ ਕੁ ਨਿਹਾਲ ਕੀਤਾ। ਮਹਾਰਾਜ ਨੇ ਇੰਨਾ ਨਿਹਾਲ ਕਰ ਦਿੱਤਾ ਗੁਰਮੁਖੋ, ਜਿੰਨਾ ਚਿਰ ਦੁਨੀਆ ਰਹੇਗੀ ਓਨਾ ਚਿਰ ਉਹਨਾਂ ਦਾ ਸਤਿਕਾਰ ਗੁਰੂ ਦੇ ਬਰਾਬਰ ਹੁੰਦਾ ਰਹੇਗਾ, ਮੱਥੇ ਟਿਕਦੇ ਰਹਿਣਗੇ। ਕਿਉਂ? ਉਹਨਾਂ ਨੇ ਗੁਰੂ, ਪੂਰੇ ਗੁਰੂ ਦੀ ਪਰਮਾਤਮਾ ਦੀ ਆਰਾਧਨਾ ਕੀਤੀ ਹੈ, ਉਸ ਪਰਮਾਤਮਾ ਦੀ ਭਗਤੀ ਕੀਤੀ ਹੈ। ਔਰ ਜਿੰਨੇ ਵੀ ਦੁਨੀਆ ਦੇ ਅੰਦਰ ਧਾਰਮਿਕ ਗ੍ਰੰਥ ਨੇ, ਮੈਂ ਅਕਸਰ ਬੇਨਤੀ ਕਰਨਾ, ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਗੀਤਾ ਹੈ, ਬਾਈਬਲ ਹੈ, ਕੁਰਾਨ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਇੱਕ ਆਵਾਜ਼ ਸਾਰੇ ਗ੍ਰੰਥਾਂ ਵਿੱਚੋਂ ਸਾਂਝੀ ਆਉਂਦੀ ਹੈ, ਭਾਈ ਪਰਮਾਤਮਾ ਦਾ ਨਾਮ ਜਪੋ। ਇਹ ਸਾਰੇ ਗ੍ਰੰਥਾਂ ਚੋਂ ਆਵਾਜ਼ ਆਉਂਦੀ ਹੈ। ਤੁਸੀਂ ਬਾਈਬਲ ਪੜ੍ਹੋਗੇ ਉੱਥੋਂ ਵੀ ਆਵਾਜ਼ ਤੁਹਾਨੂੰ ਆਵੇਗੀ, ਤੁਸੀਂ ਗੀਤਾ ਪੜ੍ਹੋਗੇ ਉਹਦੇ ਵਿੱਚੋਂ ਵੀ ਆਵਾਜ਼ ਆਏਗੀ, ਤੇ ਗੁਰੂ ਗ੍ਰੰਥ ਸਾਹਿਬ ਦਾ ਤੇ ਐਸਾ ਕੋਈ ਸ਼ਬਦ ਹੈ ਹੀ ਨਹੀਂ ਜਿਹਦੇ ਵਿੱਚੋਂ ਨਾਮ ਦੀ ਆਵਾਜ਼ ਨਹੀਂ ਆਉਂਦੀ। ਐਸਾ ਕੋਈ ਸ਼ਬਦ ਨਹੀਂ ਹੈਗਾ। ਜਿਹਨੇ ਪਰਮਾਤਮਾ ਦੇ ਨਾਮ ਨੂੰ ਜਪਿਆ ਹੈ ਨਾ, ਜਿਹੜੇ ਪਰਮਾਤਮਾ ਦੇ ਨਾਮ ਜਪਦੇ ਨੇ, ਮਹਾਰਾਜ ਕਹਿੰਦੇ ਉਹ ਨਿਹਾਲ ਹੋ ਜਾਂਦੇ ਨੇ। ਔਰ ਅਸੀਂ ਵੀ ਉਦੋਂ ਹੀ ਨਿਹਾਲ ਹੋਣਾ ਜਿੱਦਣ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਾਂਗੇ। ਸਵੇਰੇ ਅੱਜ ਜਦੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਈ ਹੈ ਨਾ, ਇਹ ਪਰਮਾਤਮਾ ਨੂੰ ਰਜਾਣ ਵਾਸਤੇ ਹੈ ਗੁਰਮੁਖੋ। ਪਰਮਾਤਮਾ ਸਾਡੇ ਤੇ ਦਿਆਲ ਹੋ ਜਾਏ, ਪਰਮਾਤਮਾ ਖੁਸ਼ ਹੋ ਜਾਏ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦਰਵਾਜ਼ੇ ਖੋਲ੍ਹ ਦਿੰਦੇ ਨੇ ਦਾਤਾਂ ਦੇ। ਵੈਸੇ ਤਾਂ ਸ਼ਾਮ ਨੂੰ ਜਦੋਂ ਅਸੀਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ ਨਾ, ਇੱਧਰ ਧਿਆਨ ਕਰੋ ਮੇਰੀ ਬੇਨਤੀ।